ਹਾਂਜੀ, ਨਮਰਨ ਜੀ, ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਇਹ ਹੈਗੀ ਆ ਪਿਆਜ਼ ਔਰ ਗੱਠੇ। ਇਹ ਦੇਖੋ ਤੁਹਾਡੇ ਘਰ ਦੀ ਗਰੀਬੀ ਕਿਵੇਂ ਦੂਰ ਕਰਦੇ ਨੇ। ਤੁਸੀਂ ਕੀ ਕਰਨਾ, ਇਹ ਪਹਿਲਾਂ ਤਾਂ ਤੁਸੀਂ ਇਹ ਤਿੰਨ ਪ੍ਰਕਾਰ ਦੇ ਇਨਸਾਨ ਹੁੰਦੇ ਨੇ, ਤਿੰਨ ਪ੍ਰਕਾਰ ਦੀ ਦੁਨੀਆ। ਇੱਕ ਉਹ ਲੋਕ ਜਿਹੜੇ ਵਿਚਾਰੇ ਭਿਖਾਰੀ ਨੇ, ਜਿੱਥੇ ਖਾਣਾ ਮਿਲਿਆ ਉੱਥੇ ਖਾ ਲੈਣਾ ਤੇ ਨਹੀਂ ਮਿਲਿਆ ਮੰਗ ਕੇ ਵੀ ਖਾ ਲੈਂਦੇ ਨੇ, ਗੁਰੂ ਘਰ 'ਚ ਵੀ ਜਾ ਕੇ ਖਾ ਲੈਂਦੇ ਨੇ। ਇੱਕ ਹੁੰਦੀ ਆ ਮਿਡਲ ਕਲਾਸ ਫੈਮਿਲੀ, ਭਾਵੇਂ ਉਹ ਘਰ ਦੇ ਵਿੱਚ ਕਿੰਨੇ ਵੀ ਔਖੇ ਨੇ, ਉਹਨਾਂ ਨੇ ਕਿਸੇ ਤੋਂ ਚੀਜ਼ ਨਹੀਂ ਮੰਗਣੀ, ਚਟਨੀ ਧਰ ਕੇ ਰੋਟੀ ਖਾ ਲੈਣਗੇ, ਚਟਨੀ ਬਣਾ ਕੇ, ਪਰ ਕਿਸੇ ਕੋਲੇ ਆਪਣਾ ਦੁੱਖ ਨਹੀਂ ਫੋਲਣਾ। ਕਿਤੇ ਫਰੀ ਦਾ ਰਾਸ਼ਨ ਵੰਡ ਹੁੰਦਾ, ਉਹਨਾਂ ਨੇ ਰਾਸ਼ਨ ਨਹੀਂ ਲੈ ਕੇ ਜਾਣਾ, ਭੁੱਖੇ ਬੇਸ਼ੱਕ ਹੀ ਮਰ ਜਾਣ। ਇੱਕ ਹੁੰਦੀ ਆ ਰਿਚ ਫੈਮਿਲੀ, ਉਹਨਾਂ ਨੂੰ ਕੋਈ ਮਤਲਬ ਨਹੀਂ, ਪੈਸੇ ਘੱਟ ਆਉਂਦੇ ਨੇ ਜਾਂ ਵੱਧ ਆਉਂਦੇ ਨੇ, ਉਹਨਾਂ ਨੂੰ ਇੰਨੀ ਪਤਾ ਹੀ ਨਹੀਂ ਲੱਗਦਾ ਇੰਨੀ ਕਮਾਈ ਉਹਨਾਂ ਕੋਲੇ ਆ। ਹੂੰ ਜੇ ਉਹਨਾਂ ਨੂੰ ਘਾਟਾ ਵੀ ਪੈਂਦਾ, ਘਾਟਾ ਵੀ ਨਹੀਂ ਮਹਿਸੂਸ ਹੁੰਦਾ ਰਿਚ ਫੈਮਿਲੀ ਨੂੰ। ਮੈਂ ਹੁਣ ਦਾਅਵੇ ਨਾਲ ਕਹਿੰਦੀ ਹਾਂ ਗੱਲ, ਇਹ ਜ਼ਿਆਦਾ ਔਖੇ ਹੁੰਦੇ ਨੇ ਮਿਡਲ ਕਲਾਸ। ਤੁਸੀਂ ਕੀ ਕਰਨਾ, ਜਿਹੜੇ ਪਿਆਜ਼ ਔਰ ਗੱਠੇ ਇਕੱਠੇ ਰੱਖਦੇ ਹੋ, ਇਹਨਾਂ ਦੀ ਜਗ੍ਹਾ ਬਦਲਣੀ ਹੈ। ਕੋਈ ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ ਤੁਸੀਂ ਦਾਨ ਕਰ ਰਹੇ ਨੇ ਗੱਠੇ ਪਿਆਜ਼, ਨਹੀਂ ਕਰਨੇ। ਮੈਂ ਵੀਡੀਓ ਗਰੀਬਾਂ ਵਾਸਤੇ ਬਣਾਉਣੀ ਹੈ, ਜਿਹੜੀ ਮਿਡਲ ਕਲਾਸ ਫੈਮਿਲੀ ਆ। ਇਹਨਾਂ ਦੀ ਤੁਸੀਂ ਜਿਹੜੀ ਜਗ੍ਹਾ ਬਦਲ ਦੇਣੀ ਹੈ। ਇੱਕ ਤਾਂ ਇਕੱਠੇ ਨਹੀਂ ਰੱਖਣੇ, ਇੱਕ ਆਲੂ ਜਾਂ ਪਿਆਜ਼। ਤੁਸੀਂ ਜਿਹੜੇ ਆਲੂ ਨੇ ਉਹ ਪੂਰਬ ਦਿਸ਼ਾ ਦੇ ਵਿੱਚ ਰੱਖ ਦਿਓ, ਜਿਹੜੇ ਤੁਹਾਡੇ ਕੋਲੇ ਪਿਆਜ਼ ਨੇ ਉਹ ਤੁਸੀਂ ਪੱਛਮ ਦਿਸ਼ਾ ਦੇ ਵਿੱਚ ਰੱਖਣਾ ਸ਼ੁਰੂ ਕਰ ਦਿਓ। ਦੇਖੋ ਕਿਸਮਤ ਕਿਵੇਂ ਬਦਲਦੀ ਆ। ਕਿਸੇ ਨੂੰ ਦੇਣੇ ਤਾਂ ਨਹੀਂ, ਆਪਣੇ ਘਰ ਦੀ ਰੱਖਣ ਦੀ ਜਗ੍ਹਾ ਬਦਲਣੀ, ਰਸੋਈ ਵਿੱਚ ਨਹੀਂ ਰੱਖਣੀ।